ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ, ਤੁਸੀਂ ਵੀ ਜਾਣਦੇ ਹੋ। ਸਾਰਾ ਪ੍ਰਧਾਨ ਮੰਤਰੀ ਜੀ ਕੋਲੇ ਐਕਸਪਲੇਨ ਕੀਤਾ ਹੈ ਵੀ ਕੋਈ 20,000 ਕਰੋੜ ਰੁਪਈਆ ਜਿਹੜਾ ਵਿਸ਼ੇਸ਼ ਪੈਕੇਜ ਚਾਹੀਦਾ, ਜਿਹੜਾ ਤਕਰੀਬਨ 58-60 ਹਜ਼ਾਰ ਕਰੋੜ ਸਾਡੇ GST, ਸਾਡੇ RDF ਤੇ ਹੋਰ ਬਹੁਤ ਸਾਰੇ ਫੰਡਾਂ ਦੇ ਬਕਾਇਆ ਪਏ ਨੇ, ਉਹ ਸਾਨੂੰ ਰਿਲੀਜ਼ ਕਰਨ।
ਪਰ ਉਹਨਾਂ ਨੇ ਕਿਹਾ ਵੀ
ਸਾਰੇ ਹੀ ਕਿਹਾ ਨਾ ਉਹਨਾਂ ਨੂੰ ਵੀ ਇਹਨਾਂ ਦੀ ਜਿਹੜੀ ਇਹਨਾਂ ਨੂੰ ਬੰਨਾਂ ਦੀ ਤੇ ਹੋਰ ਸਾਰਾ ਨਵੀਨੀਕਰਨ।
ਲੱਗਦਾ ਨਹੀਂ ਪੈਸੇ ਥੋੜੇ ਨੇ ਜੀ?
ਕਿਸਾਨ ਨਹੀਂ ਸਨ ਕੋਈ, ਮੈਨੂੰ ਨਹੀਂ ਲੱਗਿਆ ਕੋਈ ਆਪਦੀ BJP party ਦੇ ਕੋਈ ਸਾਥੀਆਂ ਨੂੰ ਬੁਲਾ ਕੇ ਉਹਨਾਂ ਨਾਲ ਗੱਲ
ਉਹ ਕਹਿੰਦੇ ਬੜੇ ਵਧੀਆ ਮਾਹੌਲ 'ਚ ਗੱਲ ਹੋਈ ਆ, ਆਪਾਂ ਸੈਟੀਸਫਾਈ ਹੈਗੇ ਆ ਕਿਸਾਨ ਕਹਿੰਦੇ।
ਹੋ ਸਕਦਾ, ਹੋ ਸਕਦੇ ਹੁਣ ਉਹ।
ਕੋਈ ਹੁਣ ਤੁਹਾਡੀ ਗੱਲਬਾਤ ਹੋਈ ਪਰਸਨਲ, ਕੋਈ ਗੱਲਬਾਤ ਨਾ ਕੀਤੀ ਹੋਈ ਉਹਨਾਂ ਨੇ?
ਬਸ ਅਸੀਂ ਆਪਣੀ ਆਹ ਗੱਲ ਕਰੀ ਆ, ਉਹਨਾਂ ਨੇ ਕਿਹਾ ਵੀ ਟੀਮਾਂ ਦੇਖ ਰਹੀਆਂ, ਮੈਂ 1600 ਦੇ।
ਪੰਜਾਬ ਦਾ ਮਾਣ ਕਰਕੇ ਗਏ ਆ ਜੀ। ਹਜ਼ਾਰਾਂ ਕਰੋੜ ਪੰਜਾਬ ਨੇ ਆਪਣਾ ਲੈਣਾ, ਪੰਜਾਬ ਦੇ ਲੋਕਾਂ ਦਾ ਟੈਕਸ ਲੈਣਾ, RDF ਦਾ ਪੈਸਾ ਲੈਣਾ, ਸਾਡਾ ਹਜ਼ਾਰਾਂ ਕਰੋੜ ਦੇ ਦਿੰਦੇ, ਉਹਦੇ ਚੋਂ ਦੇ ਦਿੰਦੇ। 20,000 ਕਰੋੜ ਦੀ ਮੰਗ ਦੇ ਉੱਤੋਂ, ਮੰਗਣ ਤੋਂ ਬਾਅਦ ਸਾਨੂੰ 1600 ਕਰੋੜ ਦੇ ਕੇ ਜਾ ਰਹੇ ਆ। ਪੰਜਾਬ ਦੇ ਹੈਲੀਕਾਪਟਰ ਇਕੱਲੇ ਇਕੱਲੇ ਪਿੰਡ ਦਾ ਕਹਿੰਦੇ ਮੈਂ ਦੌਰਾ ਕਰਕੇ ਆਇਆ, ਤੇ ਫਿਰ ਨੁਕਸਾਨ ਅਸੀਂ ਪੂਰੀ ਡਿਟੇਲ ਦੇ ਵਿੱਚ ਚੀਫ ਸੈਕਟਰੀ ਸਾਹਿਬ ਨੇ ਦੱਸਿਆ ਗਿਆ ਕਿ ਜੇ ਇੰਨਾ ਨੁਕਸਾਨ ਹੋ ਗਿਆ, ਹਜ਼ਾਰਾਂ ਕਰੋੜ ਨੁਕਸਾਨ ਦੱਸਣ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਨੂੰ ਪੰਜਾਬੀਆਂ ਦਾ ਕੀ ਤਰਸ ਆਇਆ ਯਾਰ? 1600 ਕਰੋੜ ਰੁਪਈਆ, ਹਜ਼ਾਰਾਂ ਕਰੋੜ ਸੁਣਨ ਤੋਂ ਬਾਅਦ 1600 ਕਰੋੜ ਰੁਪਈਆ ਨੁਕਸਾਨ ਦੇਖਣ ਤੋਂ ਬਾਅਦ, ਇੱਕ ਤਾਂ ਦੇਖਿਆ ਨਹੀਂ, ਉਹ ਤਾਂ ਕਹਿੰਦੇ ਮੈਂ ਕੱਲੀ ਕੱਲੀ ਚੀਜ਼ ਦੇਖ ਲਈ ਹੈ, ਪਰ ਇਹ 1600
ਸਾਡੀ ਬਹੁਤ ਸੋਹਣੀ ਗੱਲਬਾਤ ਹੋਈ ਆ। ਸਾਡੇ ਪ੍ਰਧਾਨ ਮੰਤਰੀ ਨੇ ਸਾਡੀ ਬੜੇ ਹੌਸਲੇ ਦੇ ਨਾਲ ਗੱਲ ਸੁਣੀ ਆ। ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀ ਬੜੀ ਹੌਸਲੇ ਨਾਲ ਗੱਲ ਸੁਣੀ ਔਰ ਸਾਨੂੰ ਉਹਨਾਂ ਨੇ ਪੱਕੀ ਗੱਲ ਆਖੀ ਆ ਵੀ ਤੁਹਾਡੀ ਪੂਰੀ ਮਦਦ ਕਰਾਂਗੇ ਮੈਂ, ਜਿੰਨੀ ਵੱਧ ਤੋਂ ਵੱਧ ਹੋ ਸਕੇਗਾ। ਹਾਂਜੀ, ਸਾਡੀ ਇੱਕ ਇੱਕ ਗੱਲ ਸੁਣ ਕੇ ਸਾਡੇ ਦਿਲ ਨੂੰ ਉਹਨਾਂ ਨੇ ਮੋਹ ਲਿਆ ਕਿਸਾਨਾਂ ਨੂੰ। ਅਸੀਂ ਆਖਿਆ ਸੀ ਇੱਕ ਜਵਾਨ ਨੇ ਵੀ ਮੁਆਵਜ਼ਾ ਮਿਲਿਆ ਆ, ਉਹ ਆਂਹਦੇ ਵੀ ਸਾਡੇ ਵੱਲੋਂ ਆ ਗਿਆ, ਤੁਹਾਡੀ ਪੰਜਾਬ ਸਰਕਾਰ ਨੇ ਦਿੱਤਾ ਜਾਂ ਨਹੀਂ ਦਿੱਤਾ, ਇਹ ਉਹਨਾਂ ਦਾ ਕਸੂਰ ਆ। ਹਾਂਜੀ, ਅਸੀਂ ਉਹਨਾਂ ਨੂੰ ਇਹ ਗੱਲ ਆਖੀ ਆ ਵੀ ਜੋ ਵੀ ਪੈਸਾ ਦੇਣਾ ਤੁਸੀਂ ਸਾਡੇ ਖਾਤਿਆਂ ਦੇ ਵਿੱਚ, ਕਿਸਾਨਾਂ ਦੇ ਖਾਤਿਆਂ 'ਚ ਪਾਓ, ਤਾਂ ਕਿ ਸਾਨੂੰ ਸਿੱਧਾ ਡਾਇਰੈਕਟ ਮਿਲ ਜੇ। ਬਾਕੀ ਸਾਡੀ ਪੋਸਟ ਇੱਕ ਆ ਜ਼ੀਰੋ ਲਾਈਨ ਤੇ, ਉਹਦੇ ਆਲੇ ਦੁਆਲੇ ਧੁੱਸੀ ਆ, ਉਹ ਧੁੱਸੀ ਨੂੰ ਪੱਕਾ ਕੀਤਾ ਕਿ ਰੁੜ੍ਹ ਚੱਲੀ, ਮਸਾਂ ਬਚੀ ਆ। ਪਾਕਿਸਤਾਨ ਦੀ ਪੋਸਟ ਸਾਡੇ ਹੁੰਦਿਆਂ 2 ਵਜੇ ਰਾਤ ਦੇ ਰੁੜ੍ਹ ਗਈ ਆ। ਤੇ ਇਹ ਅਸੀਂ ਵੀ ਉਸ ਟਾਈਮ ਕਿਨਾਰੇ ਉੱਤੇ ਆ। ਸਾਡੀ ਪੋਸਟ ਕਮਾਲਪੁਰ ਜੱਟਾਂ ਜ਼ੀਰੋ ਲਾਈਨ ਤੇ ਆ, ਉਹ ਸਾਡਾ ਪਿੰਡ ਮਸਾਂ ਬਚਿਆ ਆ। ਉਹਨਾਂ ਨੇ ਆਖਿਆ ਤੁਹਾਡੀ ਜਿਹੜੀ ਧੁੱਸੀ ਦੇ ਆਲੇ ਦੁਆਲੇ ਪੱਥਰ ਲਾ ਦਾਂਗੇ, ਜਿਹੜੀ ਤਾਰ ਲੱਗਣ ਲੱਗੀ ਜ਼ੀਰੋ, ਉਹ 3 ਫੁੱਟ ਥੱਲੇ ਕਰਕੇ 2 ਫੁੱਟ ਉੱਚੀ ਕਰਕੇ ਫਿੱਟ ਕਰਾਂਗੇ, ਤਾਂ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਪਿੰਡ ਨੂੰ ਕੋਈ ਖਤਰਾ ਨਾ ਹੋਵੇ।
ਤੁਹਾਡਾ ਕੀ ਨੁਕਸਾਨ ਹੋਇਆ? ਤੁਹਾਡਾ ਕੀ ਨੁਕਸਾਨ ਹੋਇਆ?
ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਡੀ ਫਸਲਾਂ ਬਰਬਾਦ ਹੋ ਗਈਆਂ, ਜ਼ਮੀਨ ਉੱਚੀ ਨੀਵੀਂ ਹੋ ਗਈ ਆ। ਹਾਂਜੀ, ਮਾਲ ਡੰਗਰ ਵੀ ਰੁੜ੍ਹ ਗਿਆ ਆ ਤੇ ਅਸੀਂ ਧੁੱਸੀ ਤੇ ਚੜ੍ਹ ਕੇ ਅੱਧਾ ਪਿੰਡ ਜਾ ਕੇ ਮਸਾਂ ਬਚੇ ਆ।
ਏਕੜ ਦੇ ਹਿਸਾਬ ਨਾਲ ਕਿੰਨੇ ਮੁਆਵਜ਼ੇ ਦੀ ਮੰਗ?
ਸਾਨੂੰ ਘੱਟ ਤੋਂ ਘੱਟ 70-80 ਹਜ਼ਾਰ ਰੁਪਈਆ ਤਾਂ ਮਿਲਣਾ ਚਾਹੀਦਾ ਨਾ।
ਪਰ ਏਕੜ, ਪਰ ਏਕੜ, ਪਰ ਏਕੜ?
ਪਰ ਏਕੜ ਦੀ।
ਨਹੀਂ, ਹੁਣ ਕੀ ਐਲਾਨ ਹੋਇਆ? ਕੀ ਮਿਲਿਆ ਐਲਾਨ?
ਉਹਨਾਂ ਨੇ ਐਲਾਨ ਆਖਿਆ ਵੀ ਜਿੱਦਾਂ ਹੋਏਗਾ ਮੈਂ ਤੁਹਾਨੂੰ ਕਰ ਦਾਂਗਾ, ਤੁਹਾਡੀ ਕਰਾਂਗਾ। ਸਾਡੀ ਪੂਰੀ ਸਾਨੂੰ ਆਸ ਹੈ ਉਹਨਾਂ ਦੀ ਮਦਦ ਕਰਾਂਗੇ।